ਹੌਲੀ ਹੌਲੀ।
ਬਾਪੂ ਨੇ ਮੈਨੂੰ ਕਿਹਾ ਕਿ ਤੂੰ ਕਾਕਾ ਜੀਪ ਚਲਾ ਲੈਸਾ ਮੇਰੀ? ਮੈਂ ਕਿਹਾ ਚਲਾ ਲੈਂਦਾ। ਜੀਪ ਲੈ ਕੇ ਅਸੀਂ ਤੁਹਾਡੇ ਪੈਟਰੋਲ ਪੰਪ ਤੇ ਗਏ।
ਤੁਹਾਡੇ ਪਾਪਾ
ਤੁਹਾਡੇ ਪਿਤਾ ਜੀ ਸੁਖਮਨੀ ਸਾਹਿਬ ਦਾ ਪਾਠ ਕਰ ਰਹੇ ਸੀ।
ਹਾਂ, ਰੋਸ਼ਨ ਸਿੰਘ ਜੀ।
ਔਰ ਮੈਨੂੰ ਬਾਪੂ ਨੇ ਕਿਹਾ ਕਿ, ਮੈਂ ਕਿਹਾ ਹੋਰ ਕਿਤੇ ਚੱਲੀਏ? ਕਹਿੰਦਾ ਨਹੀਂ, ਪਾਠ ਹੋ ਲੈਂਦੇ ਸੋ ਚੰਗਾ। ਪਾਠ ਹੋਣਾ ਖਤਮ ਹੋਇਆ ਜਦੋਂ ਸੁਖਮਨੀ ਸਾਹਿਬ ਦਾ, ਉਹ ਕਹਿੰਦੇ ਕਿਸ ਕੰਮ ਆਏ ਹੋ? ਬਾਪੂ ਜੀ ਨੇ ਕਿਹਾ ਅਸੀਂ ਆਏ ਹਾਂ, ਮੈਂ ਸੀ ਇੱਕ, ਬਾਪੂ ਜੀ ਸਨ, ਤਿੰਨ ਕੁ ਬੰਦੇ ਹੋਰ ਸੀ ਅਸੀਂ। ਮੈਂ ਅੱਗੇ ਜੀਪ ਚਲਾਈ, ਬਾਪੂ ਮੇਰੇ ਨਾਲ ਬੈਠਾ, ਦੋ ਤਿੰਨ ਬੰਦੇ ਪਿੱਛੇ ਜਿੱਦਾਂ ਬਹਿ ਸਕਦੇ ਨੇ। ਤੇ ਬਾਪੂ ਜੀ ਨੇ ਕਿਹਾ ਜੀ ਪੰਜ ਟਰੱਕ ਇੱਟਾਂ ਵਾਲੇ ਲਾਣੇ ਆ ਤੁਹਾਡੇ ਕੋਲ। ਉਹਨਾਂ ਨੇ ਕਿਹਾ ਬਸ ਪੰਜ ਟਰੱਕ ਟਰੱਕ ਹੀ? ਕਹਿੰਦੇ ਹਾਂਜੀ, ਪੰਜ ਹੀ ਦੇ ਦਿਓ ਤੁਸੀਂ, ਬਾਕੀ ਸਾਡੇ ਚੱਲ ਜਾਏਗੀ। ਉਸ ਤੋਂ ਬਾਅਦ ਅਸੀਂ ਪੰਜ ਟਰੱਕ ਇੱਟਾਂ ਦੇ ਉਹਨਾਂ ਨੇ ਨੌ ਜਕਾਰਾ ਇੱਦਾਂ ਹੀ ਛੱਡਿਆ ਤੇ ਅਸੀਂ ਆ ਗਏ। ਫਿਰ ਚਲੇ ਗਏ ਸਰਦਾਰ ਸੁੰਦਰ ਸਿੰਘ ਜੀ ਦੀ ਪੈਟਰੋਲ ਬਸਤੀਆਂ ਦੇ ਹੀ ਲਾ ਲੱਗੀ ਹੈ। ਉਹਨਾਂ ਨੇ ਕਿਹਾ ਜੀ ਪੰਜ ਟਰੱਕ ਬਜਰੀ ਦੇ ਦਿਓ। ਉਹਨਾਂ ਨੇ ਕਿਹਾ ਠੀਕ ਹੈ ਜੀ, ਬਜਰੀ ਵੀ। ਤੇ ਮੈਂ ਕਿਹਾ ਬਾਪੂ ਜੀ ਰੇਤਾ ਵੀ ਮੰਗ ਲਓ ਨਾਲ। ਉਹ ਕਹਿੰਦੇ ਬਾਪੂ ਜੀ, ਕਹਿੰਦੇ ਰੇਤਾ ਭੁੱਲ ਗਏ ਆ, ਉਹ ਰੇਤਾ ਵੀ ਕਰਾ ਦੇ। ਇੱਦਾਂ ਇੱਦਾਂ ਅਸੀਂ ਗੁਰਾਈ ਕਰਕੇ ਇਹ ਅੱਜ ਹੁਣ ਕਹਿੰਦੇ ਜੀ ਮੇਰੇ ਰਿਸ਼ਤੇਦਾਰ ਆ ਗਏ ਜੀ, ਉਹਨਾਂ ਕੀਤਾ ਜੀ ਫਲਾਣ ਜੀ ਢੀਂਗ ਜੀ। ਇਹ ਤਾਂ ਗੁਰੂ ਸੰਗਤ ਜਿਉਂ ਜਿਉਂ ਆਂਦੀ ਗਈ, ਕਿਸੇ ਨੇ ਦਸ ਪਾਏ, ਕਿਸੇ ਨੇ ਦਸ ਲੱਖ ਪਾਏ। ਇਹ ਤਾਂ ਗੁਰੂ ਦੀ ਕਰਨੀ ਹੈ ਕੀ।
ਸੰਗਤ ਦੇ ਸਹਿਯੋਗ ਨਾਲ।
ਹਾਂ।
ਬਿਲਕੁਲ, ਕੱਲਾ ਕੋਈ ਕਰ ਸਕਦਾ ਬੰਦਾ, ਕੋਈ ਨਹੀਂ ਕੱਲਾ ਕਰ ਸਕਦਾ।
ਪ੍ਰਧਾਨ ਜੀ ਬੜੇ ਸਿਆਣੇ ਸੁਲਝੇ ਹੋਏ ਨੇ।
ਸਾਰੀ ਸੰਗਤ ਏਦਾਂ ਹੀ ਏਦਾਂ ਹੀ ਸੇਵਾ ਕਰਦੀ ਰਹੇਗੀ, ਐਨ ਡਟ ਕੇ ਸੇਵਾ ਕਰਨੀ ਸਾਰਿਆਂ ਨੇ, ਕਿਸੇ ਨੇ ਝੂਠ ਨਹੀਂ ਮਾਰਨਾ ਪਹਿਲੀ ਗੱਲ।
ਬਿਲਕੁਲ, ਇਹ ਗੱਲ ਸਹੀ ਹੈ।
ਕੋਈ ਸ਼ਰਾਰਤੀ ਨਹੀਂ ਵੜਨ ਦੇਣਾ ਵਿੱਚ, ਨਾ ਲੜਾਈ ਕਰਨੀ ਤੇ ਨਾ-
ਝੂਠ ਨਹੀਂ ਬੋਲਣਾ ਕਿਸੇ ਨੇ ਜੀ।
ਸ਼ਰਾਰਤੀ ਬੰਦਾ ਕੋਈ ਨਾ ਹੋਵੇ ਵਿੱਚ।
ਜੋ ਆਏ ਸੱਚੀ ਗੱਲ ਕਰੇ ਆ ਕੇ।
ਨਾ ਕੋ ਨਾ ਕੋ ਆਪਣਾ ਲਾਲਚ ਰੱਖੇ।
ਲਾਲਚ ਰੱਖੇ ਆਪਣਾ।
ਬਸ ਗੱਲ ਸਾਡੇ ਤੇ ਹੈ ਤੇ
ਆਪਣੇ ਉਹਨੇ ਰਹਿਣਾ ਤੇ ਲਾਲਚ ਕਰਨਾ ਜੀ।
ਪ੍ਰਧਾਨ ਜੀ ਦੇ ਸੁਲਝੇ ਹੋਏ ਨੇ, ਇਹ ਉੱਥੇ ਸਿਟੀ।